ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਕਾਰ ਸਵਾਰ ਔਰਤਾਂ ਵੱਲੋਂ ਮਹਿਲਾਵਾਂ ਨੂੰ ਲਿਫਟ ਦੇਣ ਦੇ ਬਹਾਨੇ ਖੋਹ ਲਈ ਸੋਨੇ ਦੀ ਵਾਲੀ। ਲਸਾੜਾ, ਫਿਲੌਰ, ਡਾਕਟਰ ਰਾਣਾ ਦੀ ਰਿਪੋਰਟ। ਸਵੇਰ ਕਰੀਬ ਦਸ ਕੁ ਵਜੇ ਕਾਰ ਸਵਾਰ ਔਰਤਾਂ ਵੱਲੋਂ ਮਹਿਲਾਵਾਂ ਨੂੰ ਲਿਫਟ ਦੇਣ ਦੇ ਬਹਾਨੇ ਸੋਨੇ ਦੀ ਵਾਲੀ ਖੋਹਣ ਦਾ ਸਮਾਚਾਰ ਮਿਲਿਆ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਔਰਤ ਕਸ਼ਮੀਰੋਂ ਪਤਨੀ ਦਾਰਾ ਰਾਮ, ਸੱਤਿਆ ਪਤਨੀ ਪਾਗਮਲ ਵਾਸੀ ਸੋਡੋ ਲਸਾੜਾ ਥਾਣਾ ਫਿਲੌਰ ਨੇ ਦੱਸਿਆ ਕਿ ਅਸੀਂ ਸਵੇਰੇ ਆਪਣੇ ਪਿੰਡ ਤੋਂ ਲਸਾੜੇ ਅੱਡੇ ਵਿੱਚ ਫਿਲੌਰ ਨੂੰ ਵਿਆਹ ਜਾਣ ਲਈ ਬੱਸ ਉਡੀਕ ਰਹੀਆਂ ਸਨ ਤਾਂ ਨਵਾਂਸ਼ਹਿਰ ਸਾਈਡ ਤੋਂ ਚਿੱਟੇ ਰੰਗ ਦੀ ਕਾਰ ਰੁਕੀ, ਜਿਸ ਵਿੱਚ ਦੋ ਔਰਤਾਂ ਪਹਿਲਾਂ ਹੀ ਬੈਠੀਆਂ ਸਨ ਤੇ ਡਰਾਈਵਰ ਵੀ ਬੈਠਾ ਸੀ ਤੇ ਔਰਤਾਂ ਸਾਨੂੰ ਕਹਿੰਦੀਆਂ ਤੁਸੀਂ ਸਾਨੂੰ ਪਹਿਚਾਣਿਆ ਨਹੀਂ, ਅਸੀਂ ਤੁਹਾਨੂੰ ਜਾਣਦੀਆਂ ਹਾਂ, ਤੁਸੀਂ ਕਿੱਥੇ ਜਾਣਾ? ਅਸੀਂ ਕਿਹਾ ਅਸੀਂ ਫਿਲੌਰ ਜਾਣਾ ਤਾਂ ਉਹ ਕਹਿੰਦੀਆਂ ਅਸੀਂ ਵੀ ਫਿਲੌਰ ਜਾਣਾ ਤੇ ਸਾਨੂੰ ਉਹਨਾਂ ਨੇ ਕਾਰ ਆਪਣੀ ਕਾਰ ਵਿੱਚ ਬਿਠਾ ਲਿਆ ਤੇ ਪੁਆਰੀ ਦੇ ਨਜ਼ਦੀਕ ਆ ਕੇ ਗੱਡੀ ਸਾਈਡ ਤੇ ਲਗਾ ਕੇ ਉਹ ਕਹਿੰਦੀ ਕਿ ਮੈਨੂੰ ਉਲਟੀ ਆਉਂਦੀ ਤਾਂ ਅਸੀਂ ਉਤਰ ਰਹੀਆਂ ਸੀ ਤਾਂ ਉਹ ਗੱਡੀ ਫਿਲੌਰ ਵੱਲ ਨੂੰ ਭਜਾ ਕੇ ਲੈ ਗਈਆਂ ਤੇ ਮੈਂ ਜਦੋਂ ਕੰਨ ਨੂੰ ਹੱਥ ਲੱਗਾ ਤਾਂ ਕੰਨ ਵਿੱਚੋਂ ਵਾਲੀ ਗਾਇਬ ਸੀ। ਪੀੜਤ ਔਰਤ ਨੇ ਦੱਸਿਆ ਕਿ ਮੇਰਾ ਚਾਲੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਤੇ ਉਸਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਲੁਟੇਰਿਆਂ ਨੂੰ ਜਲਦ ਫੜਿਆ ਜਾਵੇ। ਇਸ ਸੰਬੰਧੀ ਪੁਲਿਸ ਚੌਕੀ ਲਸਾੜਾ ਨੇ ਦੱਸਿਆ ਕਿ ਸੀਸੀਟੀਵੀ ਦੀ ਫੁਟੇਜ ਚੈੱਕ ਕੀਤੀ ਜਾਵੇਗੀ ਤੇ ਲੁਟੇਰੇ ਜਲਦ ਫੜੇ ਜਾਣਗੇ।
ਮਾਤਾ, ਕੀ ਨਾਂ ਆਪਣਾ?
ਕਸ਼ਮੀਰੋ।
ਪਿੰਡ ਕਿਹੜਾ ਆ?
ਸੋਢੋ।
ਆਪਣੀ ਤਹਿਸੀਲ ਕਿਹੜੀ ਪੈਂਦੀ ਆ?
ਤਹਿਸੀਲ ਫਿਲੌਰ।
ਫਿਲੌਰ। ਅਤੇ ਜਿਹੜੀ ਤੁਹਾਡੇ ਨਾਲ ਇਹ ਘਟਨਾ ਹੋਈ ਆ, ਉਹ ਕਿੱਦਾਂ ਕਿੱਦਾਂ ਹੋਈ ਆ?
ਅਸੀਂ ਬੱਸ ਅੱਡੇ 'ਤੇ ਖੜ੍ਹੀਆਂ ਸੀ ਲਸਾੜੇ।
ਲਸਾੜੇ।
ਹਾਂਜੀ, ਉਹ ਉੱਥੇ ਗੱਡੀ ਆਈ ਚੱਕਦਾਨੇ ਵੱਲੋਂ।
ਅੱਛਾ ਜੀ।
ਉਹ ਰੁਕੀ ਸਾਡੇ ਕੋਲ, ਸਾਨੂੰ ਹੱਥ ਮਾਰਿਆ ਬੁੜੀ ਨੇ।
ਅੱਛਾ ਜੀ।
ਅਤੇ ਮੈਂ ਕੋਲ ਨੂੰ ਗਈ ਤਾਂ ਕਹਿੰਦੀ ਤੂੰ ਮੈਨੂੰ ਪਛਾਣਿਆ? ਮੈਂ ਕਿਹਾ ਨਹੀਂ, ਮੈਂ ਨਹੀਂ ਪਛਾਣਿਆ। ਅਤੇ ਉਹ ਕਹਿੰਦੀ ਮੈਂ ਆਤਮੇ ਦੀ ਕੁੜੀ ਹਾਂ। ਅਤੇ ਮੈਂ ਕਿਹਾ ਵੀ ਆਤਮੇ ਦੀ ਕੁੜੀ ਤਾਂ ਹਲਕੀ ਜਿਹੀ ਆ, ਤੂੰ ਕਿੱਦਾਂ ਸਾਤੋਂ ਵੀ ਉਮਰ ਦੀ ਜ਼ਿਆਦਾ ਆ। ਕਹਿੰਦੀ ਤੁਸੀਂ ਜਾਣਾ ਕਿੱਥੇ? ਮੈਂ ਕਿਹਾ ਅਸੀਂ ਫਿਲੌਰ ਨੂੰ ਚੱਲੇ ਹਾਂ। ਕਹਿੰਦੀ ਆ ਜਾਓ ਫਿਰ, ਅਸੀਂ ਵੀ ਫਿਲੌਰ ਨੂੰ ਹੀ ਜਾਣਾ ਅਤੇ ਸਾਨੂੰ ਬਹਾਲ ਲਿਆ ਵਿੱਚ। ਮੈਂ ਹਾਲੇ ਕਿਹਾ, ਮੈਂ ਕਿਹਾ ਨਹੀਂ, ਅਸੀਂ ਤਿੰਨ ਜਣੀਆਂ ਆ, ਦੋ ਜਣੀਆਂ ਤੁਸੀਂ ਪਹਿਲਾਂ ਹੀ ਬੈਠੀਆਂ। ਕਹਿੰਦੀ ਕੋਈ ਗੱਲ ਨਹੀਂ, ਬਹਿ ਹੋ ਜਾਣਾ, ਇੱਕ ਜਣੀ ਅੱਗੇ ਬਹਿ ਜਾਵੇ, ਦੋ ਜਣੀਆਂ ਪਿੱਛੇ ਬਹਿ ਜਾਣ। ਸਾਨੂੰ ਬਹਾਲ ਲਿਆ ਤਾਂ ਥੋੜ੍ਹੀ ਦੂਰ ਜਾ ਕੇ ਸਾਨੂੰ ਤੇ ਲਾਹ ਤਾ। ਕਹਿੰਦੀ ਆ ਕਿ ਇਹ ਜਨਾਨੀ ਦਾ ਆਪਰੇਸ਼ਨ ਹੋਇਆ, ਇੱਥੋਂ ਬਹਿ ਨਹੀਂ ਹੁੰਦਾ। ਅਤੇ ਅਸੀਂ ਉੱਤਰ ਗਈਆਂ, ਸਾਨੂੰ ਧੱਕੇ ਮਾਰ ਕੇ ਥੱਲੇ ਸੁੱਟ ਦਿੱਤਾ, ਬਾਲੀ ਮੇਰੀ ਖਿੱਚ ਲਈ।
ਅਤੇ ਤੁਸੀਂ ਫਿਲੌਰ ਨੂੰ ਕੀ ਕਰਨ ਚੱਲੀਆਂ ਸੀਗੀਆਂ?
ਫਿਲੌਰ ਨੂੰ ਅਸੀਂ ਸਾਡੇ ਵਿਆਹ ਸੀਗਾ ਦੇਰ ਦੀ ਕੁੜੀ ਦਾ।
ਅੱਛਾ, ਮਤਲਬ ਉੱਥੇ ਚੱਲੀਆਂ ਸੀਗੀਆਂ।
ਅਤੇ ਉਹਦੇ ਮਾਈਆਂ 'ਤੇ ਚੱਲੀਆਂ ਸੀ।
ਠੀਕ ਹੈ।
ਹਾਂਜੀ।
ਅਤੇ ਜਿਹੜੀ ਤੁਹਾਡੀ ਇਹ ਵਾਲੀ ਲਾਹੀ ਆ, ਉਹ ਕਿੰਨੇ ਕੁ ਦੀ ਆ ਉਹ?
ਜਦੋਂ ਬਣਾਈ ਸੀ ਉਦੋਂ ਪੱਚੀ ਹਜ਼ਾਰ ਦੀ ਸੀ।
ਉਸ ਟਾਈਮ ਮਤਲਬ ਹੁਣ ਚਾਲੀ ਪੰਤਾਲੀ ਪੰਜਾਹ ਹਜ਼ਾਰ ਦੀ ਹੈਗੀ ਆ ਇਸ ਟਾਈਮ, ਕਿਉਂਕਿ ਡੇਢ ਲੱਖ ਨੂੰ ਸੋਨਾ ਪਹੁੰਚਿਆ ਆ।
ਹਾਂਜੀ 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 ਹਾਂਜੀ।
ਅਤੇ ਤੁਸੀਂ ਉਹਨਾਂ ਦੇ ਵਾਕਫ ਨਹੀਂ ਸੀ, ਤੁਸੀਂ ਫਿਰ ਵੀ ਗੱਡੀ 'ਚ ਬੈਠ ਗਏ।
ਹਾਂਜੀ, ਸਾਨੂੰ ਇਹ ਕਿਹਾ ਕਿ ਮੈਂ ਆਤਮੇ ਦੀ ਕੁੜੀ ਆ। ਸਾਨੂੰ ਸਾਡੇ ਦੇਰ ਦਾ ਵਿਚੋਲਾ ਸੀ ਉਹ ਆਤਮਾ ਲਟੈਣੇ ਤੋਂ, ਅਤੇ ਉਹਦੀ ਕੁੜੀ ਤਾਂ ਬਿਲਕੁਲ ਹਲਕੀ ਜਿਹੀ ਜਿਹੀ ਵਰਗੀ ਸੀਗੀ, ਅਤੇ ਉਹ ਵੱਡੀ ਉਮਰ ਦੀ ਸੀ ਸਾਤੋਂ ਵੀ।
ਅੱਛਾ ਜੀ। ਠੀਕ ਆ। ਠੀਕ ਹੈ। ਅਤੇ ਮਤਲਬ ਤੁਹਾਨੂੰ ਰਸਤੇ ਵਿੱਚ ਸੁੱਟ ਗਏ ਉਹ?
ਅਤੇ ਹਾਂਜੀ, ਰਸਤੇ 'ਚ ਹੀ ਸੱਟ ਗਏ।
ਮਤਲਬ ਧੱਕਾ ਮਾਰ ਕੇ ਸੁੱਟ ਗਏ।
ਹਾਂਜੀ।
ਗੱਡੀ ਦਾ ਕਲਰ ਕਿੱਦਾਂ ਦਾ ਸੀਗਾ?
ਚਿੱਟਾ ਸੀ।
ਉਹ 'ਚ ਕੌਣ ਕੌਣ ਬੈਠਾ ਸੀਗਾ?
ਇੱਕ ਮੁੰਡਾ ਸੀ ਡਰਾਈਵਰ ਅਤੇ ਦੋ ਜਨਾਨੀਆਂ ਸੀ।
ਠੀਕ ਹੈ ਜੀ। ਜਿਹੜੀਆਂ ਜਨਾਨੀਆਂ ਉਹਨਾਂ ਦੀ ਏਜ ਕਿੰਨੀ ਕੁ ਸੀਗੀ?
ਰੇਂਜ ਉਹਨਾਂ ਦੀ ਏਜ ਤਾਂ ਪਤਾ ਨਹੀਂ ਸੱਠ ਪੈਂਹਠ ਸਾਲ ਦੀ ਹੋਊਗੀ ਇੱਕ।
ਠੀਕ ਹੈ। ਦੋ ਹੀ ਇੱਕੋ ਹੀ ਸੀ?
ਨਹੀਂ, ਉਹ ਛੋਟੀ ਸੀ ਜਰਾ, ਦੂਜੀ ਵਾਲੀ।
ਠੀਕ ਹੈ ਜੀ। ਠੀਕ ਹੈ। ਅਤੇ ਤੁਸੀਂ ਇਸ ਸੰਬੰਧੀ ਕੋਈ ਰਿਪੋਰਟ ਲਿਖਾਈ ਆ?
ਹਾਂਜੀ। ਨਹੀਂ, ਹਜੇ ਤਾਂ ਲਿਖਾਈ ਨਹੀਂ ਕੋਈ।
ਠੀਕ ਹੈ ਜੀ। ਅਤੇ ਹੁਣ ਤੁਸੀਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹੀ ਆ ਵੀ ਸਾਡੀ ਲੱਭਣੀ ਚਾਹੀਦੀ ਵਾਲੀ, ਤਾਂ ਉਹ ਵੀ ਮੁਜਰਮ ਵੀ ਲੱਭਣੇ ਚਾਹੀਦੇ ਆ।
ਠੀਕ ਹੈ ਜੀ।
ਹਾਂਜੀ।
ਧੰਨ।